ਪਿਆਰੇ ਦੋਸਤੋ, ਅੱਜ ਆਪਾਂ ਜਾਣਾਂਗੇ ਕਿ ਤਾਕਤ ਦੀ ਸਿਖਲਾਈ ਦੇ ਕੀ ਲਾਭ ਹਨ, ਯਾਨੀ Strength Training ਐਕਸਰਸਾਈਜ਼ ਦੇ ਕੀ ਲਾਭ ਹਨ। Strength Training ਤੇ Aerobic Exercise ਦੋਨੇ ਬਹੁਤ ਕਮਾਲ ਦੀਆਂ ਐਕਸਰਸਾਈਜ਼ ਹੈ, ਪਰ Aerobic Exercise ਨੂੰ ਬਹੁਤ ਇੰਪੋਰਟੈਂਸ ਦਿੱਤੀ ਗਈ ਆ, ਪਰ ਦੋਨੋਂ ਹੀ ਸਾਡੀ ਬਾਡੀ ਲਈ ਬਹੁਤ ਵਧੀਆ ਹਨ। Strength Training ਦੇ ਵਿੱਚ, ਤਾਕਤ ਦੀ ਸਿਖਲਾਈ ਦੇ ਵਿੱਚ ਭਾਰ ਚੁੱਕਣਾ ਤੇ Resistance Bands ਦਾ ਇਸਤੇਮਾਲ ਕਰਨਾ, ਇਹਦੇ ਨਾਲ ਕੀ ਹੁੰਦਾ ਕਿ ਸਾਡੇ ਜਿਹੜੇ ਪੱਠੇ ਆ, ਮਸਲਸ ਹੈਗੇ ਆ, ਉਹਨਾਂ ਨੂੰ ਤਾਕਤ ਮਿਲਦੀ ਹੈਗੀ ਆ। ਏਰੋਬਿਕ ਕਸਰਤ ਕਿਹੜੀ ਆ? ਜਿੱਦਾਂ ਦੌੜਨਾ ਆ, ਤੈਰਨਾ ਆ, ਬਾਈਸਾਈਕਲਿੰਗ ਆ ਤੇ ਜੰਪਿੰਗ ਆ ਤੇ ਜੋਗਿੰਗ ਹੈ। ਇਹ ਸਾਰੀਆਂ ਸਾਡੇ ਹਾਰਟ ਨੂੰ ਬਹੁਤ ਸਟਰੋਂਗ ਕਰਦੀਆਂ ਹੈਗੀਆਂ ਆ ਤੇ ਆਕਸੀਜਨ ਦੀ ਜਿਹੜੀ ਇਸਤੇਮਾਲ ਹੈਗਾ ਆ, ਉਹ ਜ਼ਿਆਦਾ ਵਧਾਉਂਦੀਆਂ ਹੈ। ਤੇ ਵੈਸੇ ਦੋਨੋਂ ਹੀ ਬਹੁਤ ਸਾਡੇ ਸਰੀਰ ਲਈ ਗੁਣਕਾਰੀ ਹੈਗੀਆਂ ਆ। ਜਿੱਦਾਂ ਜਿੱਦਾਂ ਓਲਡ ਏਜ ਹੁੰਦੀ ਆ, ਜ਼ਿਆਦਾ ਉਮਰ ਦੇ ਵਿੱਚ ਸਾਡੀਆਂ ਹੱਡੀਆਂ ਜਿਹੜੀਆਂ ਹੈਗੀਆਂ ਆ, ਉਹ ਕਮਜ਼ੋਰ ਹੋ ਜਾਂਦੀਆਂ ਹੈਗੀਆਂ, ਔਰ ਜਿਹੜੀ ਤਾਕਤ ਦੀ ਸਿਖਲਾਈ ਹੈਗੀ ਆ, ਇਹ ਉਹਨਾਂ ਨੂੰ ਇੱਕ ਤਾਂ ਬਣਾਈ ਰੱਖਦੀਆਂ ਆ, ਦੂਸਰਾ ਉਹਨਾਂ ਨੂੰ ਸਹਾਇਤਾ ਦਿੰਦੀਆਂ ਹੈਗੀਆਂ ਆ ਤਾਕਤ ਹੋਣ ਵਿੱਚ, ਹੱਡੀਆਂ ਦੇ ਦੀ ਤਾਕਤ ਦੇ ਵਿੱਚ, ਕਿਉਂਕਿ ਇਹ ਜਿਹੜੇ Osteoclasts ਹੁੰਦੇ ਆ ਸੈੱਲ, ਉਹਨਾਂ ਦੇ ਐਕਟੀਵੇਟ ਕਰਦੀਆਂ ਹੈਗੀ ਆ Strength Training ਜਿਹੜੀ ਹੈਗੀ ਆ। ਖਾਸ ਕਰਕੇ ਸਾਡੇ ਜਿਹੜੇ ਚੂਲਾ ਦੇ ਜੁਆਇੰਟ ਹੈਗੇ ਆ, ਜਾਂ ਸਾਡੇ ਰੀੜ੍ਹ ਦੀ ਹੱਡੀ ਦੇ ਜੁਆਇੰਟ ਹੈਗੇ ਆ, ਜਾਂ ਸਾਡੀ ਕਲਾਈ ਦਾ ਜੁਆਇੰਟ ਹੈਗਾ ਆ, ਇਹਨਾਂ ਲਈ ਇਹ Strength Training ਜਿਹੜੀ ਹੈਗੀ ਆ, ਉਹ ਬਹੁਤ ਗੁਣਕਾਰੀ ਹੁੰਦੀ ਆ, ਕਿਉਂਕਿ ਇਹਨਾਂ ਵਿੱਚ ਹੀ ਖਾਸ ਕਰਕੇ Osteoporosis ਜਿਹੜਾ ਹੈਗਾ ਆ, ਉਹ ਦੇਖਣ ਨੂੰ ਮਿਲਦਾ ਹੈਗਾ ਆ। ਭਾਰ ਚੁੱਕਣ ਦੇ ਨਾਲ ਤੁਹਾਡਾ ਵਜ਼ਨ ਵੀ ਘਟਦਾ ਹੈਗਾ ਆ, ਉਹ ਬੋਡੀ ਫੈਟ ਜਿਹੜੀ ਹੈਗੀ ਆ, ਉਹ ਘਟਦੀ ਹੈਗੀ ਆ ਤੇ ਤੁਹਾਡੇ ਜਿਹੜੀਆਂ ਕਲੋਰੀਜ਼ ਜਿਹੜੀਆਂ ਬਰਨ ਹੁੰਦੀਆਂ ਹੈਗੀਆਂ ਆ, ਉਹ ਜ਼ਿਆਦਾ ਹੋਣ ਲੱਗ ਪੈਂਦੀਆਂ ਹੈਗੀਆਂ ਜਦੋਂ ਤੁਸੀਂ Strength Training ਜਾਂ ਤਾਕਤ ਦੀ ਸਿਖਲਾਈ ਕਰਦੇ ਹੈਗੇ ਆ। ਉਹਦੇ ਨਾਲ ਕੀ ਹੁੰਦਾ ਆ ਕਿ ਤੁਹਾਡੇ ਜਦੋਂ ਫੈਟ ਘਟਦੀ ਆ ਤਾਂ ਤੁਹਾਡੇ ਮਸਲ ਜਿਹੜੇ ਹੈਗੇ ਆ, ਉਹ ਸਟਰੋਂਗ ਹੁੰਦੇ ਆ, ਹੈਲਦੀ ਹੁੰਦੇ ਆ। ਤੇ ਇਹ ਜੇ ਜਦੋਂ ਮਸਲ ਤੁਹਾਡੇ ਸਟਰੋਂਗ ਹੁੰਦੇ ਆ ਤਾਂ ਤੁਸੀਂ ਐਰੋਬਿਕ ਐਕਸਰਸਾਈਜ਼ਸ ਲਈ ਜਿਹੜੀਆਂ ਇੰਜਰੀ ਹੋਣ ਦਾ ਖਤਰਾ ਹੁੰਦਾ ਆ, ਉਹਦੇ ਤੋਂ ਵੀ ਨਿਜਾਤ ਪਾਉਣੇ ਹੈਗੇ ਆ, ਕਿਉਂਕਿ ਮਸਲ ਤੁਹਾਡੇ ਸਟਰੋਂਗ ਹੁੰਦੇ ਹੈਗੇ ਆ। ਤੇ ਹੋਰ ਗੱਲ ਹੈ ਕਿ ਤੁਸੀਂ ਆਪਣਾ ਸੰਤੁਲਨ ਜਿਹੜਾ ਹੈਗਾ ਆ ਉਹ ਕਾਇਮ ਰੱਖਦੇ ਹੋ, ਬੈਲੈਂਸ ਰੱਖਦੇ ਹੋਗੇ। ਤੇ ਕਿਉਂਕਿ ਜਿੱਦਾਂ ਜਿੱਦਾਂ ਉਮਰ ਵੱਧਦੀ ਆ, ਤੁਹਾਡੀਆਂ ਜਿਹੜੀਆਂ ਲੱਤਾਂ ਹੈਗੀਆਂ ਉਹਨਾਂ ਦੀ ਵੀ ਤਾਕਤ ਘੱਟ ਜਾਂਦੀ ਹੈਗੀ ਆ, ਤੇ ਉਹਨਾਂ ਦੇ ਨਾਲ ਕਈ ਵਾਰੀ ਡਿੱਗਣ ਦਾ ਖਤਰਾ ਵੀ ਰਹਿੰਦਾ ਤੇ ਉਹਦੇ ਨਾਲ ਫ੍ਰੈਕਚਰਸ ਵੀ ਹੋ ਜਾਂਦੇ ਹੈਗੇ ਆ। ਤੇ ਇਹਦੇ ਵਿੱਚ ਜੇ ਅਗਰ ਤੁਸੀਂ ਤਾਕਤ ਦੀ ਸਿਖਲਾਈ ਲੱਤਾਂ ਦੇ ਦੁਆਲੇ ਕਰੋ, ਜਿੱਦਾਂ ਲੈਗ ਐਕਸਟੈਂਸ਼ਨ ਹੈਗੀ ਆ, ਲੰਮੀਆਂ ਕਰਨੀਆਂ ਲੱਤਾਂ, ਜਾਂ ਲੈਗ ਕਰਲਸ ਕਰ ਲਈਆਂ, ਲੱਤਾਂ ਨੂੰ ਮੋੜਨਾ, ਤੇ ਕਈ ਵਾਰੀ ਲੈਗ ਪ੍ਰੈਸਿਸ, ਲੈਗਾਂ ਨੂੰ ਪ੍ਰੈਸ ਕਰਨਾ ਹੈਗਾ ਆ, ਇਸ ਤਰ੍ਹਾਂ ਦੀਆਂ ਐਕਸਰਸਾਈਜ਼ਸ ਦੇ ਨਾਲ ਜਾਂ ਜ਼ਿਆਦਾ ਵਾਕ ਕਰਨਾ ਹੈਗਾ ਆ, ਇਹਦੇ ਨਾਲ ਤੁਹਾਡਾ ਜਿਹੜਾ Strength Training ਹੈਗੀ ਆ ਉਹ ਕਾਫੀ ਹੁੰਦੀ ਆ, ਤੇ ਇਹ ਇਹ ਜਿਹੜੇ ਤੁਹਾਡਾ ਬੈਲੈਂਸ ਹੈਗਾ ਆ ਉਹਨੂੰ ਇੰਪਰੂਵ ਕਰ ਦਿੰਦੀਆਂ ਹੈਗੀ ਆ। ਫਿਰ ਜਿਹੜੀ Strength Training ਜਾਂ ਤਾਕਤ ਦੀ ਸਿਖਲਾਈ ਆ, ਤੁਹਾਡੇ ਪੱਠਿਆਂ ਨੂੰ ਮੂਵ ਕਰਨ ਦੇ ਵਿੱਚ ਬਹੁਤ ਹੈਲਪ ਕਰਦੀ ਹੈਗੀ ਆ। ਤੇ ਜੇ ਤੁਹਾਡੇ ਤਕਰੀਬਨ ਬੈਕ ਏਕ ਹੈਗਾ, ਕਮਰ ਦਾ ਦਰਦ ਹੈਗਾ ਆ, ਤੇ ਉਹਦੇ ਵਿੱਚ ਤੁਹਾਡੇ ਜਿਹੜੇ ਕੋਰ ਮਸਲ ਹੈਗੇ ਆ, ਉਹ ਜਿਹੜੇ ਸਾਡੇ ਬੇਸਿਕ ਬੈਕ ਦੇ ਮਸਲਸ ਹੈਗੇ, ਉਹਨਾਂ ਨੂੰ ਸਟਰੈਂਥਨ ਕਰਦੀ ਹੈਗੀ ਆ ਇਹ ਤਾਕਤ ਦੀ ਸਿਖਲਾਈ। ਤੇ ਜਿਹੜੇ ਲੋਅਰ ਬੈਕ ਤੇ ਜੇ ਅਬਡੋਮੀਨਲ ਦੇ ਵੀ ਮਸਲਸ ਦੀ ਟ੍ਰੇਨਿੰਗ ਹੋ ਜਾਂਦੀ ਹੈਗੀ ਆ, ਤਾਂ ਉਹ ਮਸਲਸ ਨੂੰ ਅੱਛੀ ਗੁੱਡ ਸ਼ੇਪ ਦੇ ਦਿੰਦੇ ਆ, ਤੇ ਉਹਦੇ ਨਾਲ ਜਿਹੜੀ ਮਤਲਬ ਤੁਹਾਡੀ ਉਮਰ ਦੇ ਮੁਤਾਬਕ ਜਿਹੜੀ ਕਮਜ਼ੋਰੀ ਹੈਗੀ ਆ ਬਸ ਪੱਠਿਆਂ ਦੀ, ਉਹ ਠੀਕ ਹੋ ਜਾਂਦੀ ਆ ਤੇ ਕਮਰ ਦਰਦ ਵੀ ਠੀਕ ਹੋ ਜਾਂਦਾ ਹੈਗਾ। ਤੁਸੀਂ ਲਚਕਦਾਰ ਵੀ ਬਣ ਜਾਂਦੇ, ਫਲੈਕਸੀਬਲ ਹੋ ਜਾਂਦੇ ਆ। ਜਦੋਂ ਤੁਸੀਂ ਤਾਕਤ ਦੀ ਸਿਖਲਾਈ ਦਾ ਟ੍ਰੇਨਿੰਗ ਲੈਂਦੇ ਆ ਤੇ ਉਹਦੇ ਨਾਲ ਤੁਹਾਨੂੰ ਲਚਕਦਾਰ ਹੋ ਜਾਂਦੇ, ਫਲੈਕਸੀਬਲ ਹੁੰਦੇ। ਜੇ ਤੁਹਾਡੇ ਜੁਆਇੰਟਸ ਪਹਿਲਾਂ ਥੋੜ੍ਹੇ ਬਹੁਤ ਆਰਥਰਾਈਟਿਸ ਨਾਲ ਦੁਖਦੇ ਆ ਜਾਂ ਸਟਿਫ ਹੋਏ ਹੋਏ ਆ, ਤਾਂ ਉਹਨਾਂ ਨੂੰ ਲਚਕ ਉਹਦੇ ਉਹਨਾਂ ਦੇ ਵਿੱਚ ਆ ਜਾਂਦੀ ਹੈਗੀ ਆ। ਤੇ ਜਦੋਂ ਪੱਠੇ ਸਟਰੋਂਗ ਹੁੰਦੇ ਆ ਤੇ ਜ਼ਿਆਦਾ ਪੱਠਿਆਂ ਦੇ ਨਾਲ ਤੁਹਾਡੇ ਜਿਹੜੇ ਜੁਆਇੰਟਸ ਹੈਗੇ ਉਹਨਾਂ ਦੇ ਵਿੱਚ ਲੁਬਰੀਕੇਸ਼ਨ ਹੋ ਜਾਂਦੀ ਆ, ਤੇ ਜੇ ਥੋੜ੍ਹੀ ਬਹੁਤ ਸਵੈਲਿੰਗ ਵੀ ਹੋਵੇ ਤਾਂ ਉਹ ਵੀ ਉਹਦੇ ਨਾਲ ਘਟ ਜਾਂਦੀ ਹੈਗੀ ਆ। ਤੇ ਇਹਦੇ ਨਾਲ ਜਿਹੜੀ ਹੱਡੀ ਦਾ ਜਿਹੜਾ ਘਟਣਾ ਮੈਂ ਜਿਸ ਤਰ੍ਹਾਂ ਦੱਸਿਆ ਹੈਗਾ ਆ, ਉਹ ਵੀ ਰੁਕ ਜਾਂਦਾ ਹੈਗਾ ਆ। ਤੇ ਹਾਰਟ ਅਟੈਕ ਦੇ ਵਿੱਚ ਵੀ ਇਹਦੀ ਕਾਫੀ ਮਹੱਤਤਾ ਦੱਸੀ ਗਈ ਹੈਗੀ ਆ। ਪਹਿਲਾਂ ਤਾਂ ਲਿਫਟਿੰਗ ਵੇਟ ਜਿਹੜਾ ਸੀ ਉਹਦਾ ਮਤਲਬ ਸੀ ਕਿ ਤੁਹਾਡੇ ਜਿਹੜੇ ਹਾਰਟ ਦਾ ਬੋਝ ਹੈਗਾ ਆ ਉਹਨੂੰ ਵੀ ਘੱਟ ਕਰ ਦਿੰਦੇ, ਕਿਉਂਕਿ ਜੇ ਤੁਹਾਡਾ ਵਜ਼ਨ ਘੱਟ ਹੋਣਾ ਆ ਤਾਂ ਹਾਰਟ ਦੇ ਉੱਤੇ ਡੈਫੀਨੇਟਲੀ ਉਹਦਾ ਅਸਰ ਹੋਣਾ ਆ ਔਰ ਹਾਰਟ ਦੇ ਉੱਤੇ ਜ਼ਿਆਦਾ ਪ੍ਰੈਸ਼ਰ ਜਿਹੜਾ ਆ ਉਹ ਘਟਣਾ ਹੈਗਾ ਆ। ਜੇ ਵੇਟ ਟ੍ਰੇਨਿੰਗ ਤੁਹਾਡੀ ਤਕਰੀਬਨ ਇੱਕ ਇੱਕ ਘੰਟਾ ਪ੍ਰਤੀ ਹਫਤਾ ਤੁਸੀਂ ਕਰਦੇ ਹੈਗੇ ਆ, ਤੇ ਉਹਦੇ ਨਾਲ ਤੁਹਾਡੇ ਮਤਲਬ ਹੈਵੀ ਲਿਫਟਿੰਗ ਜਿਹੜੀ ਹੈਗੀ ਆ ਹਾਰਟ ਦੀ ਵੀ ਘਟ ਜਾਂਦੀ ਹੈਗੀ ਆ। ਹਾਰਟ ਅਟੈਕ ਤੇ ਸਟ੍ਰੋਕ ਜਿਹੜਾ ਆ ਤਕਰੀਬਨ ਸੱਤਰ ਪਰਸੈਂਟ ਘਟ ਜਾਂਦਾ ਹੈਗਾ ਆ, ਸੱਤਰ ਪਰਸੈਂਟ ਉਹਦੇ ਚਾਂਸਸ ਘਟ ਜਾਂਦੇ ਆ ਜੇ ਇੱਕ ਇੱਕ ਘੰਟਾ ਇੱਕ ਹਫਤੇ ਦਾ ਤੁਸੀਂ ਕਰਦੇ ਆ। ਇਹ ਤੁਹਾਨੂੰ ਲਗਾਤਾਰ ਕਰਨ ਦੀ ਲੋੜ ਨਹੀਂ ਹੈ, ਈਵਨ ਤੁਸੀਂ ਵੀਹ ਮਿੰਟ ਤਿੰਨ ਵਾਰੀ ਵੀ ਹਫਤੇ ਦੇ ਵਿੱਚ ਕਰ ਸਕਦੇ ਹੈਗੇ ਆ ਤੇ ਉਹ ਉਹ ਵੀ ਤੁਹਾਡਾ ਕੰਮ ਕਰੇਗਾ ਔਰ ਸੱਤਰ ਪਰਸੈਂਟ ਤੁਹਾਡਾ ਇਹਦੇ ਨਾਲ ਫਾਇਦਾ ਹੁੰਦਾ ਆ ਹਾਰਟ ਅਟੈਕ ਦੇ ਵਿੱਚ। ਫਿਰ ਇਹਦਾ ਟਾਈਪ ਟੂ ਡਾਇਬਟੀਜ਼ ਮਲਾਈਟਸ ਦੇ ਵਿੱਚ ਵੀ ਬਹੁਤ ਫਾਇਦਾ ਹੈ। ਪਹਿਲਾਂ ਤਾਂ ਇਹ ਇਹਦਾ ਫਾਇਦਾ ਜਿਹੜਾ ਐਰੋਬਿਕ ਐਕਸਰਸਾਈਜ਼ਸ ਦਾ ਹੀ ਫਾਇਦਾ ਸਾਨੂੰ ਪਤਾ ਲੱਗਾ ਸੀ ਕਿ ਸਿਰਫ ਐਰੋਬਿਕ ਐਕਸਰਸਾਈਜ਼ਸ ਜਿਹੜੀਆਂ ਹੈਗੀਆਂ ਉਹੀ ਹੀ ਇਹਦੇ ਵਿੱਚ ਟਾਈਪ ਟੂ ਦੇ ਵਿੱਚ ਫਾਇਦਾ ਕਰਦੀਆਂ ਆ, ਪਰ ਹੁਣ ਸਟੱਡੀਜ਼ ਦੇ ਵਿੱਚ ਆਇਆ ਆ ਕਿ ਜਿਹੜਾ weight lift ਕਰਨਾ ਆ ਜਾਂ Strength Training ਲੈਣੀ ਹੈਗੀ ਆ, ਉਹਦੇ ਨਾਲ ਗਲੂਕੋਜ਼ ਦੀ ਪ੍ਰੋਸੈਸਿੰਗ ਦੇ ਵਿੱਚ ਤੇ ਮੈਟਾਬੋਲਿਜ਼ਮ ਦੀ ਬੂਸਟਿੰਗ ਦੇ ਵਿੱਚ ਤੇ weight loss ਦੇ ਵਿੱਚ ਵੀ ਇਹਦਾ ਬਹੁਤ ਯੋਗਦਾਨ ਹੈਗਾ ਆ Strength Training ਦਾ। ਤੇ ਸਾਨੂੰ ਕੋਈ ਜਿਮ ਜਾਣ ਦੀ ਵੀ ਲੋੜ ਨਹੀਂ ਹੈ, ਤੁਸੀਂ ਇੰਨਾ ਮਹਿੰਗਾ ਮਹਿੰਗਾ ਵੀ ਨਹੀਂ ਹੁੰਦਾ ਇਹ ਤੇ ਟਾਈਮ ਕੰਜ਼ਿਊਮਿੰਗ ਵੀ ਨਹੀਂ ਹੈ। Strength Training ਤੁਸੀਂ ਘਰ ਬੈਠੇ ਹੀ ਕਰ ਸਕਦੇ ਹੈਗੇ ਆ। ਤੁਸੀਂ ਦੋ ਕੈਨ ਲੈਣੇ ਆ ਸੋਲਾਂ ਔਂਸ ਦੇ ਜਾਂ ਦੋ ਬੋਟਲਾਂ ਲੈ ਲੈਣੀਆਂ ਜਿਹੜੀਆਂ ਦੋ ਲੀਟਰ ਵਾਲੀਆਂ ਹੈਗੀਆਂ ਆ, ਉਹਨਾਂ ਦੇ ਨਾਲ ਦੋਨਾਂ ਹੱਥਾਂ 'ਚ ਫੜ ਕੇ ਤੁਸੀਂ ਆਪਣੇ ਹੱਥਾਂ ਦੇ ਨਾਲ, ਬਾਹਾਂ ਦੇ ਨਾਲ ਐਲਬੋ ਤੋਂ ਮਤਲਬ ਫਲੈਕਸ ਕਰਨਾ ਔਰ ਐਕਸਟੈਂਡ ਕਰਨਾ ਹੈ। ਇਸ ਤਰ੍ਹਾਂ ਤੁਸੀਂ ਕਰ ਸਕਦੇ ਹੈਗੇ ਆ। ਇਹਦੇ ਨਾਲ ਉੱਠ ਕੇ ਬੈਠ ਕੇ ਮਤਲਬ ਹਰ ਤਰ੍ਹਾਂ ਦੀ ਐਕਸਰਸਾਈਜ਼ ਤੁਸੀਂ ਇਹਨਾਂ ਦੋਵਾਂ ਦੇ ਨਾਲ ਹੀ ਕਰ ਸਕਦੇ ਹਾਂ। ਜਾਂ ਫਿਰ ਤੁਸੀਂ ਇੱਕ ਕੰਧ ਦੇ ਨਾਲ ਤੁਸੀਂ ਖੜੇ ਹੋ ਕੇ ਆਪਣੇ ਹੱਥ ਕੰਧ ਦੇ ਨਾਲ ਲਾ ਕੇ ਤੇ ਦੋ ਦੋ ਫੁੱਟ ਪਿੱਛੇ ਹੋ ਕੇ ਤੁਸੀਂ ਅੱਗੇ ਨੂੰ ਔਰ ਪਿੱਛੇ ਨੂੰ ਝੁਕ ਸਕਦੇ ਹੈਗੇ ਆ। ਅੱਗੇ ਨੂੰ ਜਾਣਾ ਤੇ ਪਿੱਛੇ ਨੂੰ ਜਾਣਾ, ਇਸ ਤਰ੍ਹਾਂ ਵੀ ਕਰ ਸਕਦੇ ਹੈਗੇ ਆ। ਤੇ ਜਿੱਦਾਂ ਪੁਸ਼ਅਪਸ ਕਰਦੇ ਹੈਗੇ ਆ, ਉਸ ਤਰ੍ਹਾਂ ਆਪਾਂ ਕਰ ਸਕਦੇ ਹੈਗੇ ਆ। ਯੋਗਾ ਇਹਦੇ ਨਾਲ ਵੀ ਕਰ ਸਕਦੇ ਹੈਗੇ ਆ। ਯੋਗਾ ਦੇ ਨਾਲ ਤੁਹਾਨੂੰ ਮਤਲਬ ਕਾਫੀ ਫਲੈਕਸੀਬਿਲਿਟੀ ਹੁੰਦੀ ਹੈਗੀ ਆ ਤੇ ਉਹਦੇ ਨਾਲ ਵੀ ਮਸਲ ਜਿਹੜੇ ਆ ਸਟਰੋਂਗ ਹੁੰਦੇ ਆ। ਜੇ ਨੱਬੇ ਮਿੰਟਸ ਯੋਗਾ ਨਾਲ ਕਰ ਲੈਂਦੇ ਆ ਹਫਤੇ 'ਚ ਦੋ ਵਾਰੀ, ਤਕਰੀਬਨ ਅੱਠ ਹਫਤੇ ਅਗਰ ਅਸੀਂ ਇਹ ਲਗਾਤਾਰ ਕਰ ਲੈਂਦੇ ਆ, ਤਾਂ ਸਾਡੇ ਮਸਲਸ ਦੀ ਸਟਰੈਂਥ ਵੀ ਕਾਫੀ ਵੱਧ ਜਾਂਦੀ ਆ ਤੇ ਫਲੈਕਸੀਬਿਲਿਟੀ ਵੀ ਜੁਆਇੰਟਸ ਦੀ ਕਾਫੀ ਹੋ ਜਾਂਦੀ ਹੈਗੀ ਆ। ਤੇ ਇਹਦੇ ਨਾਲ ਐਰੋਬਿਕ ਵੀ ਵਰਕਆਊਟ ਕਰ ਸਕਦੇ ਹੈਗੇ ਆ। ਐਰੋਬਿਕ ਦੇ ਵਿੱਚ ਜਿਹੜੀ ਜਦੋਂ ਅਸੀਂ ਐਰੋਬਿਕ Strength Training ਦੇ ਨਾਲ ਕਰਦੇ ਆ ਤਾਂ ਉਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈਗਾ ਆ। ਉਹਦੇ ਨਾਲ ਸਾਡੀ ਸਲੀਪ ਦੇ ਵਿੱਚ ਫਰਕ ਪੈ ਜਾਂਦਾ, ਸਾਡੀ ਮੈਂਟਲ ਹੈਲਥ ਦੇ ਵਿੱਚ ਬਹੁਤ ਇਜ਼ਾਫਾ ਹੁੰਦਾ ਹੈਗਾ ਆ।
Aerobic exercise ਜਿੱਦਾਂ ਹੈਗੀਆਂ ਆ ਕਿ ਤੁਸੀਂ ਬਾਈਕ ਚਲਾਉਂਦੇ ਹੈਗੇ ਆ, ਸਾਈਕਲਿੰਗ ਕਰਦੇ ਹੈਗੇ ਆ, Swimming ਕਰਦੇ ਹੈਗੇ ਆ, ਰੋਇੰਗ ਕਰਦੇ ਹੈਗੇ ਆ, ਜੰਪਿੰਗ ਕਰਦੇ ਆ ਜਾਂ ਜੋਗਿੰਗ ਕਰਦੇ ਆ, ਇਹਨਾਂ ਦੇ ਨਾਲ ਵੀ ਤੁਹਾਡਾ ਕਾਫੀ ਫਾਇਦਾ ਹੁੰਦਾ ਆ। ਔਰ ਇਹ ਐਕਸਰਸਾਈਜ਼ਸ ਤੁਸੀਂ Strength Training ਤੋਂ ਪਹਿਲਾਂ ਐਜ਼ ਏ ਵਾਰਮ ਅਪ ਵੀ ਕਰ ਸਕਦੇ ਹੈਗੇ ਆ, ਤਾਂ ਇਹਦਾ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ ਹੈ। ਇਹ ਕੁਛ ਇੱਕ ਐਕਸਰਸਾਈਜ਼ਸ ਹੈਗੀਆਂ ਜਿਹੜੀਆਂ ਤੁਸੀਂ ਆਪਣੇ ਰੂਟੀਨ ਦੇ ਵਿੱਚ ਕਰ ਸਕਦੇ ਆ ਔਰ ਇਹਦੇ ਨਾਲ ਤੁਸੀਂ ਆਪਣੇ ਬਾਡੀ ਲਈ ਕਾਫੀ ਤੋਂ ਕਾਫੀ ਜ਼ਿਆਦਾ ਫਾਇਦਾ ਲੈ ਸਕਦੇ ਹੋ। Thank you very much.